ਸਤਿ ਸ੍ਰੀ ਅਕਾਲ ਜੀ। 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਆਪਾਂ ਗੱਲ ਕਰਨੀ ਹੈ ਦੋ ਲੋਕ ਸਭਾ ਹਲਕਿਆਂ ਦੀ। ਇੱਕ ਹੈ ਆਪਣਾ ਲੋਕ ਸਭਾ ਹਲਕਾ khadur sahib, ਜਿੱਥੋਂ ਭਾਈ amritpal singh ਚੋਣ ਮੈਦਾਨ 'ਚ ਨੇ, ਤੇ ਦੂਜਾ ਹਲਕਾ ਹੈ ਫਰੀਦਕੋਟ, ਜਿੱਥੋਂ bhai sarbjeet singh khsala, ਜਿਹੜੇ ਸ਼ਹੀਦ ਭਾਈ baint singh ਦੇ ਸੁਪੁੱਤਰ ਨੇ। ਸ਼ਹੀਦ ਭਾਈ baint singh ਨੂੰ ਅੱਜ ਦੀ ਪੀੜ੍ਹੀ ਭਾਵੇਂ ਨਹੀਂ ਜਾਣਦੀ, ਪਰ ਜਿਹੜੇ 84 ਦੇ ਟਾਈਮ ਵਾਲੇ, ਜਿਨ੍ਹਾਂ ਨੂੰ ਪੂਰੀ ਸੁਰਤ ਸੀ 1984 ਦੇ ਵਿੱਚ, ਉਹ ਭਾਈ baint singh ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਸ਼ਹੀਦ ਭਾਈ baint singh ਕੌਣ ਸੀ। ਜਿਸ ਨੇ ਕੌਮ ਦੀ ਡਿੱਗੀ ਹੋਈ ਪੱਗ ਦੁਬਾਰਾ ਮੁੜ ਕੇ ਸਿਰ ਤੇ ਰੱਖੀ ਸੀ, ਉਹ ਸੀ ਸ਼ਹੀਦ ਭਾਈ baint singh. ਅੱਜ ਉਸ ਦਾ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਚੋਣ ਲੜ ਰਿਹਾ ਹੈ। ਇੱਥੇ ਸਾਡੇ ਕੌਮ ਦੇ, ਜਿਹਨੂੰ ਆਪਾਂ ਜਰਨੈਲ ਕਹਿੰਦੇ ਆ, ਕੌਮ ਦਾ ਜਰਨੈਲ ਕਹਿੰਦੇ ਆ, ਜਿਨ੍ਹਾਂ ਨੂੰ ਆਪਾਂ ਕੌਮ ਦਾ ਜਰਨੈਲ ਕਹਿੰਦੇ ਆ, ਆਪਾਂ simranjeet singh maan ਨੂੰ ਕਹਿੰਦੇ ਆ ਨਾ ਕਿ ਕੌਮ ਦਾ ਜਰਨੈਲ ਹੈ ਜੀ, ਇਹ ਬੁੱਢਾ ਜਰਨੈਲ ਹੈ, ਪਰ ਇਹ ਬੁੱਢਾ ਜਰਨੈਲ ਅੱਜ ਦੋਗਲਾ ਹੋ ਗਿਆ। ਇੱਕ ਪਾਸੇ ਜਿਹੜਾ ਬੰਦਾ ਲਾਈਮਲਾਈਟ 'ਚ ਹੈ, ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਵਾਇਰਲ ਹੈ ਭਾਈ amritpal singh. khadur sahib ਤੋਂ simranjeet singh maan ਨੇ ਆਪਣੇ ਉਮੀਦਵਾਰ ਦੇ ਕਾਗਜ਼ ਵਾਪਸ ਲੈ ਲਏ ਕਿ ਭਾਈ ਅਸੀਂ ਭਾਈ amritpal singh ਦੀ ਸਪੋਰਟ ਕਰਨੀ ਹੈ। ਚੰਗੀ ਗੱਲ ਹੈ, ਕਰੋ ਸਪੋਰਟ। ਭਾਈ amritpal singh sikh kom ਦਾ ਨੁਮਾਇੰਦਾ ਹੈ, sikh kom ਦੀ ਗੱਲ ਕਰਦਾ, ਕਰੋ ਸਪੋਰਟ। ਪਰ ਇਹ ਦੱਸੋ, ਜਿਹੜਾ sikh kom ਦੀ ਸਭ ਤੋਂ ਵੱਡਾ ਸ਼ਹੀਦ ਆਪਾਂ ਮੰਨਦੇ ਹਾਂ ਭਾਈ baint singh ਨੂੰ, ਜਿਸ ਨੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਸੀਗਾ, indra gandhi ਨੂੰ ਮਾਰਿਆ ਸੀਗਾ, ਸ਼ਹੀਦ ਭਾਈ baint singh ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਛੱਡ ਗਿਆ ਸੀਗਾ, ਆਪਣੇ ਪਰਿਵਾਰ ਬਾਰੇ ਨਹੀਂ ਸੋਚਿਆ ਸੀਗਾ। ਸਰਬਜੀਤ ਸਿੰਘ ਦੀ ਉਮਰ ਉਦੋਂ ਕਿੰਨੀ ਸੀ? 6-7 ਸਾਲ। ਸਕੂਲੋਂ ਵੀ ਹਟਾਤਾ ਸੀ ਇਹਨਾਂ ਨੂੰ ਪੜ੍ਹਨੋਂ, ਇਸ ਪਰਿਵਾਰ ਦੇ ਬੱਚਿਆਂ ਨੂੰ। ਸ਼ਹੀਦ ਭਾਈ baint singh ਦੇ ਬੱਚਿਆਂ ਨੂੰ ਸਕੂਲ ਚੋਂ ਕੱਢਤਾ ਸੀ, ਫੀਸਾਂ ਨਹੀਂ ਭਰਾਉਂਦੇ ਸੀ ਸਕੂਲ ਵਾਲੇ, ਆਖੇ ਤੁਸੀਂ indra gandhi ਮਾਰੀ ਹੈ ਤੇਰੇ ਪਿਓ ਨੇ। ਕੌਮ ਦੀ ਡਿੱਗੀ ਹੋਈ ਪੱਗ ਜਿਸ ਸ਼ਹੀਦ ਭਾਈ baint singh ਨੇ ਦੁਬਾਰਾ ਸਿਰ ਤੇ ਰੱਖੀ, ਉਸ ਦੇ ਬੱਚੇ ਸ਼ਹੀਦ ਭਾਈ ਸਰਬਜੀਤ ਸਿੰਘ ਜਿਹੜਾ ਫਰੀਦਕੋਟ ਤੋਂ ਚੋਣ ਲੜ ਰਿਹਾ, ਉਸ ਦੇ ਨਾਲ ਕੌਮ ਕਿੱਥੇ ਖੜ ਰਹੀ ਹੈ? ਕੌਮ ਦਾ ਜਰਨੈਲ ਜਿਹਨੂੰ ਆਪਾਂ ਕਹਿੰਦੇ ਆ simranjeet singh maan, ਉਹਨੇ ਉੱਥੇ ਆਪਣਾ ਉਮੀਦਵਾਰ ਖੜਾ ਕੀਤਾ ਹੈ ਬਲਦੇਵ ਸਿੰਘ ਗਾਗੜਾ। ਸ਼ਰਮ ਆਉਣੀ ਚਾਹੀਦੀ ਹੈ। ਦੂਜੇ ਇੱਕ ਪਾਸੇ ਤਾਂ ਤੁਸੀਂ ਅਕਾਲੀ ਦਲ ਦੇ ਬਲਟੋਏ ਨੂੰ ਪੂਰੀ ਕੌਮ ਗਾਲਾਂ ਕੱਢਦੀ ਹੈ ਕਿ ਵਿਰਸਾ ਸਿੰਘ ਬਲਟੋਆ ਅੰਮ੍ਰਿਤਪਾਲ ਦੇ ਬਰਾਬਰ ਚੋਣ ਲੜ ਰਿਹਾ, ਤੇ ਫਿਰ simranjeet singh maan ਨੂੰ ਕਿਉਂ ਤੁਸੀਂ ਮਤਲਬ ਕਹਿ ਨਹੀਂ ਸਕਦੇ ਵੀ ਤੇਰਾ ਬੰਦੇ ਨੇ ਭਾਈ ਉਹਦੇ ਕਾਗਜ਼ ਕਿਉਂ ਨਹੀਂ ਵਾਪਸ ਲਏ ਤੂੰ? ਕੌਮ ਦਾ ਸਭ ਤੋਂ ਵੱਡਾ ਸ਼ਹੀਦ ਆਪਾਂ ਕਹਿ ਸਕਦੇ ਹਾਂ 1984 ਤੋਂ ਬਾਅਦ ਦਾ, indra gandhi ਨੂੰ ਮਾਰ ਕੇ ਕੌਮ ਦੀ ਡਿੱਗੀ ਹੋਈ ਪੱਗ ਦੁਬਾਰਾ ਸਿਰ ਤੇ ਰੱਖੀ ਸ਼ਹੀਦ ਭਾਈ baint singh ਨੇ। ਫਾਂਸੀ ਦਾ ਰੱਸਾ ਚੁੰਮਿਆ, ਆਪਣੇ ਛੋਟੇ-ਛੋਟੇ ਬੱਚਿਆਂ ਦੀ ਨਹੀਂ ਸੋਚੀ। ਪੁਲਿਸ ਦੀ ਨੌਕਰੀ ਕਰਦਾ ਸੀ, indra gandhi ਦਾ ਖਾਸ ਗਨਮੈਨ ਸੀ। ਜੇ ਉਹ ਚਾਹੁੰਦਾ ਤਾਂ ਆਪਣੇ ਬੱਚਿਆਂ ਨੂੰ, ਇਹਨਾਂ ਨੂੰ ਸ਼ਹੀਦ ਜਿਹੜਾ ਆਪਣੇ ਬੱਚੇ ਨੇ ਨਾ ਸਰਬਜੀਤ ਸਿੰਘ ਹੋਰੀ, ਭਾਈ ਸਰਬਜੀਤ ਸਿੰਘ ਖਾਲਸਾ, ਇਹਨਾਂ ਨੂੰ IAS IPS ਭਰਤੀ ਕਰਾ ਸਕਦਾ ਸੀ। ਜਿਹੜਾ ਬੰਦਾ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗਨਮੈਨ ਹੋਵੇ, ਉਹ ਕੀ ਨਹੀਂ ਕਰਾ ਸਕਦਾ?
ਪਰ ਉਸਨੇ ਆਪਣੇ ਬੱਚਿਆਂ ਦਾ ਨਹੀਂ ਸੋਚਿਆ। ਉਸ ਸਮੇਂ ਸਰਬਜੀਤ ਸਿੰਘ ਖਾਲਸਾ ਬਾਰੇ ਨਹੀਂ ਸੋਚਿਆ ਕਿ ਮੇਰੇ ਬੱਚਿਆਂ ਨੂੰ ਮੈਂ IAS ਭਰਤੀ ਕਰਾ ਲੂੰਗਾ, IPS ਭਰਤੀ ਕਰਾ ਲੂੰਗਾ। ਉਦੋਂ ਸਿਫਾਰਸ਼ਾਂ ਚੱਲਦੀਆਂ ਸੀ। ਜੇ ਚਾਹੁੰਦਾ ਸ਼ਹੀਦ ਭਾਈ baint singh ਤਾਂ ਆਪਣੇ ਬੱਚਿਆਂ ਨੂੰ ਵੱਡੇ ਵੱਡੇ ਅਫਸਰ ਲਵਾ ਸਕਦਾ ਸੀ, ਪਰ ਉਹਨੇ ਆਪਣੀ ਕੌਮ ਦੀ ਸੋਚੀ ਕਿ ਮੇਰੀ ਕੌਮ ਦੀ ਡਿੱਗੀ ਹੋਈ ਪੱਗ ਮੈਂ ਉੱਪਰ ਰੱਖਣੀ ਹੈ। ਬਦਲਾ ਲਿਆ, ਅਕਾਲ ਤਖਤ ਸਾਹਿਬ ਢਾਇਆ ਸੀ indra gandhi ਨੇ, ਉਹਦਾ ਬਦਲਾ ਲਿਆ। ਅੱਜ ਸਾਡੀ ਕੌਮ ਕੀ ਕਰ ਰਹੀ ਹੈ? ਕੌਮ ਦਾ ਜਿਹੜਾ ਬੁੱਢਾ ਜਰਨੈਲ ਜਿਹਨੂੰ ਆਪਾਂ ਕਹਿੰਦੇ ਹਾਂ simranjeet singh maan, ਕੀ ਕਰ ਰਿਹਾ ਹੈ ਤੇ ਆਪਾਂ ਕੀ ਕਰ ਰਹੇ ਹਾਂ? ਸੋਸ਼ਲ ਮੀਡੀਆ ਵਾਲੇ ਵਿਰਸਾ ਸਿੰਘ ਵਲਟੋਹੇ ਨੂੰ ਗਾਲਾਂ ਕੱਢਦੇ ਆਪਾਂ ਕਿ ਭਾਈ amritpal singh ਦੇ ਖਿਲਾਫ ਖੜ ਗਿਆ ਤੂੰ। ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਗਾਲਾਂ ਕੱਢਦੇ ਆਪਾਂ ਕਿ ਤੁਸੀਂ ਆਪਣਾ ਉਮੀਦਵਾਰ ਖੜਾ ਕਰਤਾ khadur sahib ਤੋਂ ਭਾਈ amritpal singh ਦੇ ਖਿਲਾਫ। ਤੇ ਆ ਜਿਹੜਾ ਬੁੱਢਾ ਜਰਨੈਲ ਜਿਹਨੂੰ ਕਹਿੰਦੇ ਹੋ, ਇਹਨੇ ਆਪਣਾ ਦੋਗਲਾ ਚਿਹਰਾ ਦਿਖਾਇਆ। khadur sahib ਤੋਂ ਤਾਂ ਭਾਈ amritpal ਦੇ ਖਿਲਾਫ ਜਿਹੜਾ ਉਮੀਦਵਾਰ ਖੜਾਇਆ ਸੀ ਆਪਣਾ, ਉਹਦੇ ਤਾਂ ਕਾਗਜ਼ ਵਾਪਸ ਲੈ ਲਏ। ਕਿਉਂ? ਜੁੱਤੀਆਂ ਤੋਂ ਡਰ ਲੱਗਦਾ ਸੀ, ਲੋਕ ਗਾਲਾਂ ਕੱਢਣਗੇ। ਸੋਸ਼ਲ ਮੀਡੀਆ ਤੇ ਮਸ਼ਹੂਰ ਹੈ ਭਾਈ ਅੰਮ੍ਰਿਤਪਾਲ। ਪਰ ਦੂਜੇ ਪਾਸੇ ਉਹ ਗਰੀਬੜਾ ਸਿੱਖ, ਗਰੀਬੜਾ ਸਿੱਖ ਹੈ, ਰਿਜ਼ਰਵ ਸੀਟ ਹੈ ਉੱਥੇ ਫਰੀਦਕੋਟ ਦੀ, ਐਸਸੀ ਰਿਜ਼ਰਵ ਸੀਟ। ਭਾਈ ਸ਼ਹੀਦ ਭਾਈ baint singh ਦਾ ਸੁਪੁੱਤਰ, ਹੋਣਹਾਰ ਸੁਪੁੱਤਰ ਸਰਬਜੀਤ ਸਿੰਘ ਖਾਲਸਾ, ਉਹਨੂੰ ਪਹਿਲਾਂ ਵੀ ਵਰਤਿਆ। ਕੌਮ ਦੇ ਕੁਝ ਇਹਨਾਂ ਅੱਗਾਂ ਜਿਹੜੇ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ ਨਾ, ਕੌਮ ਦੇ ਠੇਕੇਦਾਰ, ਇਹਨਾਂ ਨੇ ਉਸ ਪਰਿਵਾਰ ਨੂੰ ਪਹਿਲਾਂ ਵੀ ਵਰਤਿਆ, ਬਿਮਲ ਕੌਰ ਖਾਲਸਾ ਵਰਗਿਆਂ ਨੂੰ ਵਰਤਿਆ। ਅੱਜ ਸਰਬਜੀਤ ਸਿੰਘ ਖਾਲਸਾ ਦਾ ਸਾਥ ਦੇਣ ਦੀ ਜ਼ਿੰਮੇਵਾਰੀ ਬਣਦੀ ਹੈ ਆਮ ਲੋਕਾਂ ਦੀ, ਕਿਉਂਕਿ ਰਿਜ਼ਰਵ ਸੀਟ ਤੇ ਖੜਾ ਹੈ ਭਾਈ ਸਰਬਜੀਤ ਸਿੰਘ ਖਾਲਸਾ। ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੇ ਸੁਪੁੱਤਰ ਬਣਾਏ ਸੀ ਰੰਘਰੇਟੇ ਗੁਰ ਕੇ ਬੇਟੇ, ਉਹਨਾਂ ਪਰਿਵਾਰਾਂ ਚੋਂ ਹੈ ਉਹ। ਸੋ ਸਾਰਿਆਂ ਦਾ ਆਪਣਾ ਫਰਜ਼ ਬਣਦਾ ਕਿ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਦਾ ਸਾਥ ਦਈਏ। ਆ ਜਿਹੜੇ ਬਾਕੀ simranjeet singh maan ਨੇ ਆਪਣਾ ਉਮੀਦਵਾਰ ਉੱਥੋਂ ਵਾਪਸ ਨਹੀਂ ਲਿਆ, ਤੇ ਇਹਨਾਂ ਨੂੰ ਵੀ ਥੋੜੀਆਂ ਬਹੁਤੀਆਂ ਲਾਹਨਤਾਂ ਪਾਈਏ। ਵਿਰਸਾ ਸਿੰਘ ਵਲਟੋਹੇ ਨੂੰ ਤੁਸੀਂ ਬੜੀਆਂ ਲਾਹਨਤਾਂ ਪਾ ਲੀਆਂ, ਹਾਲਾਂਕਿ ਵਿਰਸਾ ਸਿੰਘ ਵਲਟੋਹਾ ਨੇ 7 ਸਾਲ NSA ਲਾ ਕੇ ਜੇਲ੍ਹ ਕੱਟ ਗਿਆ ਹੈ ਵਿਰਸਾ ਸਿੰਘ ਵਲਟੋਹਾ। ਪਰ ਫਿਰ ਵੀ ਆਪਾਂ ਚਲੋ ਕਹਿੰਦੇ ਆ ਕਿ ਅੱਜ ਦੇ ਟਾਈਮ ਕੀ ਹੈ, ਭਾਈ amritpal singh ਨੂੰ ਅੱਗੇ ਆਉਣ ਦੀ ਲੋੜ ਹੈ, sikh kom ਦੀ ਨੂੰ ਲੋੜ ਹੈ ਭਾਈ amritpal singh ਦੀ। ਪਰ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਆਪਾਂ ਸਪੋਰਟ ਕਰਨੀ ਹੈ। ਕਿਸਾਨ ਤੇ ਗੰਨਾ ਚੋਣ ਨਿਸ਼ਾਨ ਹੈ ਉਹਨਾਂ ਦਾ, ਗੰਨਾ ਕਿਸਾਨ, ਗੰਨਾ ਤੇ ਕਿਸਾਨ ਚੋਣ ਨਿਸ਼ਾਨ ਹੈ। 1 ਜੂਨ ਨੂੰ ਕੱਲੀ ਕੱਲੀ ਵੋਟ ਜਿਹੜੇ ਮੇਰੇ ਵੀਰ ਫਰੀਦਕੋਟ ਨਾਲ ਸੰਬੰਧਿਤ ਨੇ, ਉਹ ਉਸ ਭਾਈ ਸ਼ਹੀਦ ਭਾਈ baint singh, ਜਿਸ ਨੇ ਕੌਮ ਦੀ ਡਿੱਗੀ ਹੋਈ ਪੱਗ ਦੁਬਾਰਾ ਸਿਰ ਤੇ ਰੱਖੀ, ਆਪਣਾ ਲਾਲਚ ਨਹੀਂ ਸੋਚਿਆ। ਪ੍ਰਧਾਨ ਮੰਤਰੀ ਦਾ ਗਨਮੈਨ ਹੁੰਦਿਆਂ ਬਹੁਤ ਕੁਝ ਕਮਾ ਸਕਦਾ ਸੀ ਉਹ, ਪਰ ਉਹਨੇ ਆਪਣੀ ਕੌਮ ਦੀ ਇੱਜ਼ਤ ਕਮਾਈ। ਉਸ ਦੇ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਨੂੰ ਚੋਣ ਨਿਸ਼ਾਨ ਗੰਨਾ ਕਿਸਾਨ ਤੇ ਵੋਟਾਂ ਪਾ ਕੇ ਆਪਾਂ ਕਾਮਯਾਬ ਕਰਨਾ ਹੈ। ਔਰ ਦੱਸ ਦੇਣਾ ਕੌਮ ਦੇ ਫੋਕੇ ਜਰਨੈਲ simranjeet singh maan ਨੂੰ ਕਿ ਤੁਸੀਂ ਸੋਸ਼ਲ ਮੀਡੀਆ ਤੇ ਯਾਰ ਜਿੰਨਾ ਜਿਹੜਾ ਦੂਜੇ ਪਾਸੇ ਲੱਖਾ ਸਿੰਘ ਸਿਧਾਣਾ ਜੀ ਦਾ ਸਪੋਰਟ ਕਰ ਰਿਹਾ simranjeet singh maan, ਲੱਖੇ ਸਿਧਾਣੇ ਨਾ ਦਾੜ੍ਹੀ ਰੱਖੀ ਨਾ ਕੇਸ ਰੱਖੇ।
ਲੱਖਾ ਸਿਧਾਣਾ, ਇਹ ਸਾਰੇ ਇਹਨਾਂ ਨਾਲ।
ਕੀ ਦੇਣ ਹੈ ਲੱਖੇ ਸਿਧਾਣੇ ਦੀ ਸਿੱਖ ਕੌਮ ਨੂੰ? ਪੰਜਾਬੀ ਬੋਲੀ ਲਈ ਲੜਦਾ ਲੱਖਾ ਸਿਧਾਣਾ, ਆਪਾਂ ਮੰਨਦੇ ਹਾਂ ਪੰਜਾਬੀ ਬੋਲੀ ਲਈ ਲੜਦਾ, ਪਰ ਕੌਮ ਨੂੰ ਕੀ ਦੇਣ ਹੈ? ਕੌਮ ਨੂੰ ਦੇਣ ਹੈ ਸ਼ਹੀਦ ਭਾਈ baint singh ਦੇ ਪਰਿਵਾਰ ਦੀ, ਜਿਸ ਨੇ indra gandhi ਨੂੰ ਮਾਰ ਕੇ ਅਕਾਲ ਤਖਤ ਦਾ ਬਦਲਾ ਲਿਆ ਸੀਗਾ, ਉਸ ਦੇ ਖਿਲਾਫ ਇਹਨੇ ਆਪਣਾ ਬੰਦਾ ਖੜਾ ਕੀਤਾ ਹੋਇਆ। ਸੋ ਆ ਜਾਗੋ ਵੀਰੋ, ਸਾਰੇ ਜਾਗੋ, ਗੰਨਾ ਕਿਸਾਨ ਤੇ ਮੋਹਰਾਂ ਲਾ ਕੇ ਦੱਸ ਦੋ, ਨੇਰੀ ਲਿਆ ਦੋ। ਫਰੀਦਕੋਟ ਵਾਲਿਓ, ਤੁਹਾਡਾ ਫਰਜ਼ ਬਣਦਾ ਗਰੀਬੜੇ ਸਿੱਖ ਰੰਗਰੇਟੇ ਗੁਰਕੇ ਬੇਟੇ ਭਾਈ ਸ਼ਹੀਦ ਭਾਈ baint singh ਦੇ ਸੁਪੁੱਤਰ sarabjeet singh khsala ਨੂੰ ਆਪਾਂ 1 ਤਰੀਕ ਨੂੰ ਗੰਨਾ ਕਿਸਾਨ ਤੇ ਬਟਨ ਦਬਾ ਕੇ ਜਿਤਾ ਕੇ ਦੱਸ ਦੇਣਾ ਕਿ ਕੌਮ ਸਭ ਤੋਂ ਉੱਚੀ ਹੁੰਦੀ ਹੈ, ਜਰਨੈਲ ਜਰਨੂਲਾਂ ਨੂੰ ਕੋਈ ਨਹੀਂ ਪੁੱਛਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।